ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਮਾਤਾ ਦਾ ਟਿੱਲਾ ਵੱਜਦਾ ਹੈ, ਜਿੱਥੇ ਸੰਗਤਾਂ ਥੱਲੋਂ ਸੱਤ ਮੁੱਠੀਆਂ ਮਿੱਟੀ ਦੀਆਂ ਲਿਆ ਕੇ ਉੱਪਰ ਚੜਾਉਂਦੀਆਂ ਨੇ, ਕੋਈ ਲਿਫਾਫੇ ਨਾਲ, ਕੋਈ ਕਿਸੇ ਤਰੀਕੇ ਨਾਲ, ਤਾਂ ਕਿ ਹੋਰਾਂ ਆਮ ਜਨਤਾ ਨੂੰ ਵੀ ਰੁਜ਼ਗਾਰ ਮਿਲਦਾ ਹੈ ਜੀ। ਉਰੋਂ ਥੱਲੇ ਤੁਸੀਂ ਦੇਖੀ ਹੈ ਜੋ ਵੀਡੀਓ ਤੇ ਵੱਖ-ਵੱਖ ਜਗ੍ਹਾ ਤੇ ਉਰੇ ਬੈਠੇ ਨੇ ਜੋ ਕਿ ਮਿਹਨਤ ਕਰਦੇ ਨੇ ਤੇ ਲਿਫਾਫੇ ਮਿੱਟੀ ਜੋ ਵੀ ਸੰਗਤਾਂ ਪਹੁੰਚਦੀਆਂ ਨੇ, ਦਸ ਦਸ ਰੁਪਏ ਦੇ ਕੇ ਨਾਲੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਨਾ ਤੇ ਮਾਤਾ ਦੇ ਦਰਬਾਰ ਤੇ ਪਹੁੰਚਦੀਆਂ ਨੇ।
ਬੋਲ ਮਾਤਾ ਰਾਣੀ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਮਾਤਾ ਜਵਾਲਾ ਜੀ ਕੀ ਜੈ। ਲੈ ਵੀ ਭਗਤੋ, ਅੱਜ ਤੁਹਾਨੂੰ ਆਪਾਂ ਮੈਸਰਖਾਨੇ ਦੇ ਮੰਦਿਰ ਦਾ ਇਤਿਹਾਸ ਸੁਣਾਵਾਂਗੇ, ਜੋ ਕਿ ਸਨ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਬਾਬਾ ਕਮਾਲੂ ਦਾਸ ਨਥਾਣੇ ਬਾਬਾ ਕਾਲੂ ਨਾਥ ਦਾ ਚੇਲਾ ਸੀ, ਜਿਨ੍ਹਾਂ ਵੱਲੋਂ ਇਹ ਮੰਦਿਰ ਦਾ ਇਤਿਹਾਸ ਇੱਕ ਬੋਰਡ ਤੇ ਲਿਖਿਆ ਹੋਇਆ ਤੁਹਾਨੂੰ ਸੁਣਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਦੇ ਰਹੋ। ਬਹੁਤ ਹੀ ਤਦਾਦ ਦੇ ਵਿੱਚ ਜੋ ਕਿ ਇਹ ਮੰਦਿਰ, ਤਿੰਨ ਮੰਦਿਰ ਨੇ ਜੀ ਉਰੇ, ਸਾਰੇ ਮੰਦਿਰਾਂ ਦੇ ਵਿੱਚ ਜਵਾਲਾ ਜੀ ਦੀ ਜੋਤ ਜਗਦੀ ਹੈ ਤੇ ਬਾਹਰੋਂ ਆਈਆਂ ਸੰਗਤਾਂ ਜਿਨ੍ਹਾਂ ਦੀਆਂ ਸੁੱਖਾਂ ਬਾਹਰ ਹੁੰਦੀਆਂ ਨੇ ਅਤੇ ਜਿਹੜੇ ਲੋਕ ਸੁੱਖਾਂ ਸੁੱਖ ਕੇ ਜਾਂਦੇ ਨੇ, ਇਹ ਮੰਦਿਰਾਂ ਦਾ ਇਤਿਹਾਸ ਜਵਾਲਾ ਜੀ ਦਾ ਇਤਿਹਾਸ ਹੈ ਜੀ। ਬਣੇ ਰਹੋ ਵੀਡੀਓ ਤੇ, ਆਜੋ।
ਆਪਾਂ ਪਹੁੰਚੇ ਹਾਂ ਮਾਈ ਸਰਖਾਨੇ, ਜਿੱਥੇ ਬਹੁਤ ਹੀ ਤਦਾਦ ਦੇ ਵਿੱਚ ਅੱਜ ਸੰਗਤਾਂ ਪਹੁੰਚੀਆਂ ਹੋਈਆਂ ਨੇ, ਮਾਤਾ ਭੈਣਾਂ, ਬਜ਼ੁਰਗ, ਬੱਚੇ, ਬੀਬੀਆਂ ਝਾੜੂ ਚੱਕੀ ਫਿਰਦੇ ਨੇ। ਇਧਰ ਪਹੁੰਚੀ ਆਪਣੀ ਕਾਲੀ ਮਾਤਾ ਮੰਦਿਰ ਬਰੇਟਾ ਦੀ ਟੀਮ, ਜੋ ਕਿ ਪਹਿਲਾਂ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਾ ਕੇ ਆਈ ਹੈ ਜੀ, ਤੇ ਹੁਣ ਮਾਈ ਦੇ ਦਰਬਾਰ ਤੇ ਮੈਸਰਖਾਨੇ ਪਹੁੰਚੀ ਹੈ, ਜਿੱਥੇ ਇੱਧਰ ਮੰਦਿਰ ਦੇ ਵੱਲ ਜਾ ਰਹੀ ਹੈ। ਹੱਥ ਫੜ ਕੇ ਰੱਖੀ। ਲੈ ਵੀ ਹੁਣ ਆਪਾਂ ਮੰਦਿਰ ਦੇ ਵੱਲ ਐਂਟਰ, ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ ਤੇ ਇੱਧਰ ਲੰਗਰ ਚੱਲ ਰਹੇ ਨੇ, ਇੱਧਰ ਬੱਚਿਆਂ ਦੇ ਝੂਲੇ ਚੱਲ ਰਹੇ ਨੇ। ਐਤਕੀ ਦਾ ਕਵਿਸਰ ਵੀ ਲੱਗੇ, ਐਤਕੀ ਦਾ ਕਵਿਸਰ ਵੀ ਲੱਗੇ ਬਾਈ।
ਬੱਦਲਬਾਈ ਹੋ ਰਹੀ ਆ ਬਾਈ, ਮਿੰਨੀ ਮਿੰਨੀ ਕਣੀ ਡਿੱਗ ਰਹੀ ਹੈ। ਇੱਧਰ ਵੱਖ-ਵੱਖ ਜਗ੍ਹਾ ਤੇ ਲੰਗਰ ਚੱਲ ਰਹੇ ਨੇ, ਬਾਜੇ ਭੂਪਨੇ ਵੀ ਵੱਜ ਰਹੇ ਨੇ।
ਬੋਲ ਮਾਤਾ ਰਾਣੀ ਕੀ ਜੈ। ਲੈ ਵੀ ਪਿਆਰੇ ਭਗਤੋ, ਸਾਰਿਆਂ ਤੋਂ ਪਹਿਲਾਂ ਅੱਜ ਆਪਾਂ ਸਾਰੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਹਾਂ ਜੀ, ਜਿੱਥੇ ਆਪਣੇ ਸੇਵਾਦਾਰ ਵੀਰਾਂ ਵੱਲੋਂ ਕੜੀ ਚਾਵਲ ਦਾ ਲੰਗਰ ਲਗਾਇਆ ਗਿਆ ਹੈ ਜੀ ਅਤੇ ਨਾਲੇ ਦਰਬਾਰ ਦੇ ਦਰਸ਼ਨ ਦਾ ਮੌਕਾ ਮਿਲਿਆ ਹੈ। ਮਾਤਾ ਰਾਣੀ ਦੇ ਪਿੰਡ ਮੈਸਰਖਾਨਾ, ਜਿੱਥੇ ਕਮਾਲੂ ਭਗਤ ਦੀ ਕਥਾ ਅਤੇ ਇਤਿਹਾਸ ਲਿਖਿਆ ਹੋਇਆ ਸੁਣਾਵਾਂਗੇ। ਮਾਤਾ ਰਾਣੀ ਦੀ ਜੋਤ ਜਵਾਲਾ ਜੀ ਤੋਂ ਚੱਲ ਕੇ ਆਉਂਦੀ ਹੈ। ਇਸ ਦਿਨ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਆਪਣੀ ਵੀਡੀਓ ਬਲੌਗ ਵਧੀਆ ਲੱਗਿਆ ਤਾਂ ਕਮੈਂਟ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਦੇ ਰਹਿਣਾ ਅਤੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹਿਣ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਆਜੋ ਤੁਹਾਨੂੰ ਸੁਣਾਉਂਦੇ ਹਾਂ, ਮਾਤਾ ਰਾਣੀ ਦੇ ਨਰਾਤਿਆਂ ਦੇ ਦਿਨ ਚੱਲ ਰਹੇ ਹਨ। ਮਾਤਾ ਰਾਣੀ ਤੁਹਾਡੇ ਸਭ ਦੀਆਂ ਅਤੇ ਸਾਰੇ ਹੀ ਭਗਤਾਂ ਤੇ ਕਿਰਪਾ ਬਣਾਈ ਰੱਖੇ ਜੀ, ਸਭ ਤੋਂ ਖਜ਼ਾਨੇ ਭਰਪੂਰ ਕਰੇ, ਸਭ ਦੇ ਖਜ਼ਾਨੇ ਭਰਪੂਰ ਕਰੇ, ਮਿਹਰ ਭਰਿਆ ਹੱਥ ਰੱਖੇ, ਹਮੇਸ਼ਾ ਲੋਕ ਭਲਾਈ ਦੇ ਕੰਮਾਂ ਵਿੱਚ, ਚੰਗੇ ਕੰਮਾਂ ਵਿੱਚ ਚੰਗੇ ਕਰਮ ਕਰਨ ਦਾ ਬਲ ਬਖਸ਼ੇ ਜੀ। ਆਜੋ ਸਾਥੀ ਪਿਆਰਿਓ, ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਲਈ ਚਾਲੇ ਪਾਉਂਦੇ ਹਾਂ। ਪਹਿਲਾਂ ਪਿੰਡ ਮੰਡੇਰ ਤੋਂ ਸੰਗਤ, ਦੂਜੀ ਸੰਗਤ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ, ਜੋ ਕਿ ਪਹਿਲਾਂ ਪਟਿਆਲਾ ਵਿਖੇ ਕਾਲੀ ਮਾਤਾ ਮੰਦਿਰ ਦੇ ਵਿੱਚ, ਜੋ ਕਿ ਪਿਛਲੇ ਸਮੇਂ ਤੋਂ ਹਰ ਸ਼ਨੀਵਾਰ ਠੰਡੇ ਮਿੱਠੇ ਜਲ ਦੀ, ਕੜੀ ਚਾਵਲ ਦਾ, ਚਾਹ ਬਿਸਕੁਟ ਦੇ ਲੰਗਰ ਲਗਾਏ ਜਾਂਦੇ ਹਨ ਮਾਤਾ ਰਾਣੀ ਦੀ ਕਿਰਪਾ ਮੁਤਾਬਕ, ਜੋ ਕਿ ਕਾਲੀ ਮਾਤਾ ਦੇ ਸੇਵਾਦਾਰ, ਸਮੂਹ ਸੇਵਾਦਾਰ, ਮੰਦਿਰ ਦੇ ਸੇਵਾਦਾਰ, ਸਾਰੇ ਹੀ ਸਟਾਫ ਬਹੁਤ ਸੇਵਾ ਕਰਦੇ ਹੈ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਜੋ ਕਿ ਮੰਦਿਰ, ਜਿੱਥੇ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਬਹੁਤ ਹੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਹਨ, ਲਾਈਨਾਂ ਦੇ ਵਿੱਚ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਖੜੀਆਂ ਹਨ। ਤੇ ਆਪਾਂ ਅੱਗੇ ਚੱਲਦੇ ਹਾਂ, ਜਿੱਥੋਂ ਦੀ ਆਪਾਂ ਆਪਣੀ ਕਮੇਟੀ ਦੇ ਸਹਿਯੋਗ ਨਾਲ ਆਪਾਂ ਸੇਵਾ ਵੀ ਕਰਾਂਗੇ ਤੇ ਪਹਿਲਾਂ ਮਾਤਾ ਰਾਣੀ ਦੇ ਦਰਸ਼ਨ ਕਰਕੇ ਸਾਰੇ ਮੰਦਿਰਾਂ ਦੇ ਵਿੱਚ, ਉਦੋਂ ਬਾਅਦ ਸੇਵਾ ਤੇ ਚੱਲਾਂਗੇ। ਆਪਾਂ ਤੁਹਾਨੂੰ ਸੁਣਾਉਣੇ ਇਤਿਹਾਸ, ਬਣੇ ਰਹੋ, ਆਜੋ ਜੀ।
ਬੋਲ ਮਾਤਾ ਰਾਣੀ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ। ਲੈ ਵੀ ਪਿਆਰੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਪਹੁੰਚੇ ਹਾਂ ਮੈਸਰਖਾਨਾ ਵਿਖੇ ਮਾਈ ਦੇ ਦਰਬਾਰ ਤੇ। ਆਪਣੇ ਨਾਲ ਕਾਲੀ ਮਾਤਾ ਮੰਡਲ ਬਰੇਟਾ ਦੀ ਟੀਮ ਹੈ, ਜੋ ਕਿ ਪਹਿਲਾਂ ਪਟਿਆਲਾ ਮੰਦਿਰ ਵਿਖੇ, ਕਾਲੀ ਮਾਤਾ ਮੰਦਿਰ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਤਾਰ ਕਈ ਦਿਨਾਂ ਤੋਂ ਚੱਲ ਰਹੀ ਹੈ। ਤੇ ਹੁਣ ਆਪਾਂ ਮਾਈ ਦੇ ਕਰਾਂਗੇ ਕਰਾਵਾਂਗੇ ਦਰਸ਼ਨ ਤੁਹਾਨੂੰ। ਪਹੁੰਚਿਆ ਮੈਸਰਖਾਨਾ ਬਠਿੰਡਾ ਵਿਖੇ, ਜਿੱਥੇ ਆਪਣੇ ਬਰੇਟਾ ਦੀ ਟੀਮ ਵੱਲੋਂ ਲਗਾਤਾਰ ਪਿਛਲੇ ਕਾਫੀ ਸਮੇਂ ਤੋਂ ਸੇਵਾ ਨਿਭਾਈ ਜਾ ਰਹੀ ਹੈ, ਜਿਨ੍ਹਾਂ ਸੇਵਾਦਾਰ ਵੀਰਾਂ ਨੇ ਵੱਖ-ਵੱਖ ਤਰੀਕੇ ਨਾਲ ਆਪਣੀ ਆਈ ਹੋਈ ਸੰਗਤ ਦੀ ਸੇਵਾ ਵੀ ਨਿਭਾਉਂਦੇ ਨੇ ਅਤੇ ਠੰਡੇ ਪਾਣੀ ਦਾ ਆਈ ਹੋਈ ਸੰਗਤ ਨੂੰ ਸਹਿਯੋਗ ਦੇ ਰਹੇ ਨੇ। ਮਾਤਾ ਰਾਣੀ ਇਹਨਾਂ ਸਭ ਤੇ ਕਿਰਪਾ ਬਣਾਈ ਰੱਖੇ ਅਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਬੋਲ ਸੱਚੇ ਦਰਬਾਰ ਕੀ ਜੈ, ਬੋਲ ਮਾਤਾ ਰਾਣੀ ਕੀ ਜੈ।
ਲੈ ਵੀ ਪਿਆਰੀ ਸੰਗਤ ਜੀ, ਬੋਲੋ ਜੈ ਮਾਤਾ ਦੀ। ਪ੍ਰਾਚੀਨ ਸ੍ਰੀ ਦੁਰਗਾ ਮੰਦਿਰ ਮੈਸਰਖਾਨਾ ਸੰਖੇਪ ਇਤਿਹਾਸ ਤੁਹਾਨੂੰ ਦੱਸਣ ਲੱਗਣ ਲੱਗੇ ਹਾਂ। ਭਗਤੋ, ਸਨ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਇਸ ਪਿੰਡ ਦਾ ਇੱਕ ਜ਼ਿਮੀਂਦਾਰ ਕਿਸਾਨ ਬਾਬਾ ਕਮਾਲੂ ਦਾਸ ਨਥਾਣੇ ਵਾਲਾ ਬਾਬਾ ਕਾਲੂ ਨਾਥ ਦਾ ਚੇਲਾ ਸੀ ਅਤੇ ਉਹ ਬਾਬਾ ਜੀ ਨਾਲ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਵਾਲਾ ਜੀ ਹਿਮਾਚਲ ਪ੍ਰਦੇਸ਼ ਜਾਇਆ ਕਰਦਾ ਸੀ। ਇੱਕ ਵਾਰ ਦੀ ਗੱਲ ਹੈ ਕਿ ਕਮਾਲੂ ਭਗਤ ਨੇ ਜਵਾਲਾ ਜੀ ਜਾ ਕੇ ਬਾਬਾ ਕਾਲੂ ਨਾਥ ਨੂੰ ਕਿਹਾ ਕਿ ਬਾਬਾ ਜੀ, ਇਹ ਮਾਤਾ ਜੀ ਦਾ ਇਹ ਮਾਤਾ ਜੀ ਦਾ ਮੇਲਾ ਮੇਰੇ ਪਿੰਡ ਮਾਈਸਰਖਾਨਾ ਵਿੱਚ ਲੱਗਿਆ ਕਰੇ ਤਾਂ ਕਿੰਨਾ ਚੰਗਾ ਹੋਵੇਗਾ। ਬਾਬਾ ਕਮਾਲੂ ਜੀ ਸੰਤਾਂ ਵਾਸਤੇ ਹਰ ਰੋਜ਼ ਮੈਸਰਖਾਨੇ ਤੋਂ ਨਥਾਣੇ ਦੁੱਧ ਲਿਜਾਇਆ ਕਰਦਾ ਸੀ। ਇੱਕ ਦਿਨ ਜਦੋਂ ਬਾਬਾ ਜੀ ਨਥਾਣੇ ਦੁੱਧ ਲੈ ਕੇ ਗਏ ਤਾਂ ਬਾਬਾ ਕਾਲੂ ਨਾਥ ਕੋਲ ਕੋਹੜੀਆਂ ਦੀ ਟੋਲੀ ਬੈਠੀ ਹੋਈ ਸੀ, ਜੋ ਕਿ ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਕੋਹੜ ਠੀਕ ਕਰਵਾਉਣ ਆਏ ਸੀ। ਬਾਬਾ ਕਾਲੂ ਨਾਥ ਨੇ ਕਮਾਲੂ ਦਾ ਲਿਆਂਦਾ ਹੋਇਆ ਦੁੱਧ ਉਹਨਾਂ ਕੋਹੜੀਆਂ ਨੂੰ ਦੇ ਦਿੱਤਾ ਅਤੇ ਕੋਹੜੀਆਂ ਦਾ ਬਚਿਆ ਹੋਇਆ ਝੂਠਾ ਦੁੱਧ ਇਕੱਠਾ ਕਰਕੇ ਬਾਬਾ ਕਮਾਲੂ ਨਾਥ ਨੂੰ ਪੀਣ ਲਈ ਦੇ ਦਿੱਤਾ। ਬਾਬਾ ਕਮਾਲੂ ਨੇ ਉਹ ਝੂਠਾ ਦੁੱਧ ਗਲਣੀ ਕਰਕੇ ਪੀਣ ਦੀ ਥਾਂ ਉੱਥੇ ਖੜੇ ਸੁੱਕੇ ਜੰਡ ਦੇ ਦਰਖਤ ਦੀ ਜੜ ਵਿੱਚ ਪਾ ਦਿੱਤਾ। ਦੁੱਧ ਡੁੱਲਦੇ ਸਾਰ ਹੀ ਸੁੱਕਾ ਜੰਡ ਹਰਾ ਭਰਾ ਹੋ ਗਿਆ ਅਤੇ ਕੋਹੜੀਆਂ ਦਾ ਰੋਗ ਠੀਕ ਹੋ ਗਿਆ। ਦੂਜੀ ਤਰਫ ਜਦੋਂ ਬਾਬਾ ਕਮਾਲੂ ਦਾ ਬਿਰਧ ਅਵਸਥਾ ਵਿੱਚ ਪਹੁੰਚਣ ਪਹੁੰਚ ਗਏ ਤਾਂ ਉਹ ਮਾਤਾ ਜੀ ਦੇ ਦਰਸ਼ਨ ਕਰਨ ਲਈ ਜਵਾਲਾ ਜੀ ਨਹੀਂ ਜਾ ਸਕਦੇ ਸਨ।
ਲੈ ਵੀ ਪਿਆਰੀ ਸੰਗਤ ਜੀ, ਜੈ ਮਾਤਾ ਦੀ ਜਰੂਰ ਲਿਖ ਦਿਓ ਕਮੈਂਟਾਂ ਦੇ ਵਿੱਚ, ਤਾਂ ਕਿ ਤੁਹਾਨੂੰ ਸਾਰੇ ਹੀ ਮੰਦਰਾਂ ਦੇ, ਪਹਿਲੇ ਮੰਦਰ ਦੇ ਆਪਾਂ ਦਰਸ਼ਨ ਕਰਾ ਚੁੱਕੇ ਹਾਂ ਤੇ ਹੁਣ ਨਾਲ ਦੀ ਨਾਲ ਤੁਹਾਨੂੰ ਆਪਾਂ ਇਤਿਹਾਸ ਵੀ ਸੁਣਾਉਂਦੇ ਜਾਵਾਂਗੇ ਅਤੇ ਮਹਾਮਾਈ ਦੇ ਦਰਸ਼ਨ ਵੀ ਕਰਵਾਉਂਦੇ ਜਾਵਾਂਗੇ, ਜੋ ਕਿ ਪਹਿਲੇ ਮੰਦਰ ਦੇ ਵਿੱਚ ਆਪਾਂ ਮੱਥਾ ਟੇਕ ਚੁੱਕੇ ਹਾਂ ਅਤੇ ਜੋ ਨਾਲ ਲੱਗਦਾ ਦੂਜਾ ਮੰਦਰ ਹੈ, ਜਿਸ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਨੇ ਜੀ। ਵੱਖ-ਵੱਖ ਜਗ੍ਹਾ ਤੇ ਸੇਵਾਦਾਰ ਆਪਣੀ ਸੇਵਾ ਵੀ ਨਿਭਾ ਰਹੇ ਨੇ ਅਤੇ ਆਈ ਹੋਈ ਸੰਗਤ ਨੂੰ ਇਹ ਪ੍ਰਸਾਦ ਵੀ ਵੰਡਿਆ ਜਾ ਰਿਹਾ ਹੈ। ਤੇ ਆਉਣੇ ਆਪਾਂ ਮੁੜ ਉੱਥੇ ਇਤਿਹਾਸ ਤੇ। ਤਾਂ ਉਹਨਾਂ ਜੋ ਕਿ ਜਦੋਂ ਉਹ ਬਿਰਧ ਆਸ਼ਰਮ ਦੇ ਵਿੱਚ ਹੋ ਗਏ ਤੇ ਤਾਂ ਉਹ ਜਵਾਲਾ ਜੀ ਨਹੀਂ ਜਾ ਸਕਦੇ ਸਨ, ਤਾਂ ਉਹਨਾਂ ਨੇ ਮਾਤਾ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਜੀ, ਮੈਨੂੰ ਮੇਰੇ ਪਿੰਡ ਆ ਕੇ ਦਰਸ਼ਨ ਦਿਓ। ਦੁੱਧ ਡੋਲਣ ਦੇ ਬਾਅਦ ਬਾਬਾ ਕਾਲੂਨਾਥ ਨੇ ਬਾਬਾ ਕਮਾਲੂ ਨੂੰ ਕਿਹਾ ਕਿ ਕਮਲਿਆ ਕਮਾਲੂਆ, ਤੂੰ ਇਹ ਕੀ ਕੀਤਾ? ਮੈਂ ਤੈਨੂੰ ਇਹ ਦੁੱਧ ਵਿੱਚ ਰਿੱਧੀਆਂ ਸਿੱਧੀਆਂ ਪਾ ਕੇ ਦਿੱਤੀਆਂ ਸਨ, ਪਰ ਤੇਰੇ ਕਰਮਾਂ ਵਿੱਚ ਨਹੀਂ ਸਨ। ਅਤੇ ਬਾਬਾ ਜੀ ਕਮਾਲੂ ਦਾਸ ਬਹੁਤ ਕ੍ਰੋਧਿਤ ਹੋ ਗਏ ਤੇ ਆਪਣੀ ਤਪੱਸਿਆ ਵਿੱਚ ਲੀਨ ਹੋ ਗਏ। ਬਾਬਾ ਕਮਾਲੂ ਦਾਸ ਜੀ ਬਹੁਤ ਉਦਾਸ ਹੋ ਕੇ ਬਾਬਾ ਕਾਲੂਨਾਥ ਦੀ ਸੇਵਾ ਵਿੱਚ ਪਿੰਡ ਨਥਾਣੇ ਰਹਿਣ ਲੱਗ ਗਏ। ਇੱਕ ਦਿਨ ਬਾਬਾ ਕਾਲੂਨਾਥ ਨੇ ਆਪਣੀ ਤਪੱਸਿਆ ਤੇ ਬਾਬਾ ਕਮਾਲੂ ਲੱਗ ਗਏ। ਲੈ ਵੀ ਪਿਆਰੀ ਸੰਗਤ ਜੀ ਅਤੇ ਪਿਆਰੇ ਸਾਥੀਓ, ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਕਮੈਂਟ ਦੇ ਵਿੱਚ ਜਰੂਰ ਜੈ ਮਾਤਾ ਦੀ ਲਿਖਦੇ ਰਹੋ ਅਤੇ ਆਪਾਂ ਤੁਹਾਨੂੰ ਵੀਡੀਓ ਤੇ ਮੰਦਿਰ ਦੇ ਵੱਖ-ਵੱਖ ਮੂਰਤੀਆਂ ਦੇ ਦਰਸ਼ਨ ਕਰਾਉਂਦੇ ਰਹਿੰਦੇ ਹਾਂ, ਜੋ ਕਿ ਇਸ ਮੰਦਿਰ ਦੇ ਵਿੱਚ ਆਲੇ ਦੁਆਲੇ ਮੰਦਿਰ ਦੇ ਹਰ ਇੱਕ ਪ੍ਰਕਾਰ ਦੇ ਭਗਵਾਨ ਜੀ ਵਿਰਾਜਮਾਨ ਨੇ ਜੀ। ਸ਼ਿਵ ਜੀ, ਪਾਰਬਤੀ, ਸਭ ਦੇਵੀਆਂ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਨੇ ਤੇ ਆਪਣੇ ਮੋਹਿਤ ਸ਼ਰਮਾ ਤੇ ਕਾਲੀ ਮਾਤਾ ਮੰਡਲ ਦੀ ਟੀਮ ਨੇ ਸੇਵਾਦਾਰ ਮਾਤਾ ਦੇ ਸੇਵਾਦਾਰ ਤੋਂ ਖਜ਼ਾਨਾ ਲਿਆ ਜੀ, ਜੋ ਕਿ ਜੋ ਵੀ ਸੰਗਤ ਆਉਂਦੀ ਹੈ ਤਾਂ ਇਹ ਕਿਸਮਤ ਵਾਲੇ ਨੂੰ ਇਹ ਖਜ਼ਾਨਾ ਮਿਲਦਾ। ਤਾਂ ਆਪਾਂ ਤਿੰਨ ਚਾਰ ਜਣਿਆਂ ਨੂੰ ਖਜ਼ਾਨਾ ਮਿਲਿਆ ਮਾਤਾ ਦੇ ਦਰਬਾਰ ਤੋਂ। ਤੇ ਆਉਂਦੇ ਹਾਂ ਮੁੜ ਕੇ ਉਸੇ ਇਤਿਹਾਸ ਤੇ, ਆਜੋ ਬਣੇ ਰਹੋ। ਤੇ ਆਪਾਂ ਮੱਥਾ ਟੇਕ ਕੇ ਮੰਦਿਰ ਤੋਂ ਬਾਹਰ ਵੱਲ ਜਾ ਰਹੇ ਹਾਂ ਜੀ। ਜਦੋਂ ਬਾਬਾ ਕਾਲੂ ਨਾਥ ਨੇ ਆਪਣੀ ਸਮਾਧੀ ਖੋਲੀ ਤਾਂ ਬਾਬਾ ਕਮਾਲੂ ਨੂੰ ਕਿਹਾ ਕਿ ਜਾ ਹੁਣ ਤੂੰ ਆਪਣੇ ਮੈਸਰਖਾਨਾ ਦੇ ਸ਼ਮਸ਼ਾਨ ਘਾਟ ਵਿੱਚ ਜਾ, ਉੱਥੇ ਮਾਤਾ ਜਵਾਲਾ ਜੀ ਕੋੜਨ ਦੇ ਰੂਪ ਵਿੱਚ ਆਈ ਹੋਈ ਹੈ, ਹੁਣ ਕੋਈ ਗਲਤੀ ਨਾ ਕਰੀਂ। ਬਾਬਾ ਕਮਾਲੂ ਪਿੰਡ ਨਥਾਣੇ ਤੋਂ ਆਪਣੇ ਪਿੰਡ ਵੱਲ ਭੱਜਿਆ, ਮੈਸਰਖਾਨਾ ਵੱਲ ਭੱਜਿਆ ਅਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚਿਆ ਤਾਂ ਉਸ ਦੇ ਸਮੇਂ ਚਾਰੇ ਪਾਸੇ ਹਨੇਰਾ, ਪੂਰੀ ਹਨੇਰੀ ਸੀ ਅਤੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਸਨ। ਇੱਕ ਬਜ਼ੁਰਗ ਔਰਤ ਬੈਲ ਗੱਡੀ ਵਿੱਚ ਬੈਠੀ ਹੋਈ ਸੀ। ਬਾਬਾ ਕਮਾਲੂ ਨਾਥ ਉਸ ਬਜ਼ੁਰਗ ਔਰਤ ਦੇ ਪੈਰਾਂ ਵਿੱਚ ਜਾ ਡਿੱਗਿਆ ਅਤੇ ਬਜ਼ੁਰਗ ਔਰਤ ਉਸ ਨੂੰ ਪਿੱਛੇ ਹਟਣ ਲਈ ਕਹਿਣ ਲੱਗੀ ਕਿ ਤੈਨੂੰ ਕੋਹੜ ਦੀ ਬਿਮਾਰੀ ਲੱਗ ਜਾਵੇਗੀ, ਤੈਨੂੰ ਕੋਹੜ ਦੀ ਬਿਮਾਰੀ ਲੱਗ ਜਾਵੇਗੀ, ਪਿੱਛੇ ਹਟਣ ਲਈ ਕਹਿ ਕਹਿ ਰਹੀ ਹੈ, ਤੂੰ ਪਿੱਛੇ ਹਟ ਜਾ। ਪਰੰਤੂ ਕਮਾਲੂ ਭਗਤ ਬਾਬਾ ਕਾਲੂ ਨਾਥ ਦੀ ਆਗਿਆ ਮੰਨ ਕੇ ਪਿੱਛੇ ਨਹੀਂ ਹਟਿਆ ਅਤੇ ਮਾਤਾ ਜੀ ਦੇ ਆਪਣੇ ਅਸਲੀ ਰੂਪ ਵਿੱਚ ਆ ਕੇ ਭਗਤ ਕਮਾਲੂ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਹਰ ਸਾਲ ਹਰ ਸਾਲ ਦੇ ਵਿੱਚ ਦੋ ਵਾਰੀ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਇੱਥੇ ਆ ਕੇ ਭਗਤਾਂ ਨੂੰ ਦਰਸ਼ਨ ਦਿਆ ਕਰਾਂਗੀ। ਜੇ ਵੀ ਭਗਤ ਕੀ ਇੱਥੇ ਆ ਕੇ ਮੇਰੇ ਦਰਸ਼ਨ ਕਰੇਗਾ, ਉਸ ਦੀ ਜਵਾਲਾ ਜੀ ਦੀ ਤਰ੍ਹਾਂ ਹਰ ਮਨੋਕਾਮਨਾ ਪੂਰਨ ਹੋਇਆ ਕਰੇਗੀ। ਇਸ ਤਰ੍ਹਾਂ ਇੱਥੇ ਹਰ ਸਾਲ ਅੱਸੂ ਅਤੇ ਚੇਤ ਦੇ ਨਰਾਤਿਆਂ ਦੀ ਛਠ ਨੂੰ ਭਾਰੀ ਮੇਲੇ ਲੱਗਦੇ ਹਨ। ਇੱਥੇ ਵੱਡੇ ਬਰਾਂਡੇ, ਕਮਰੇ, ਹਾਲ। ਇਹ ਮੇਲੇ ਵਿੱਚ ਦੂਰੋਂ ਦੂਰੋਂ ਸੱਤ ਅੱਠ ਲੱਖ ਸ਼ਰਧਾਲੂ ਹਰ ਸਾਲ ਮਾਤਾ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਇਸ ਮੰਦਿਰ ਵਿੱਚ ਸਾਰੇ ਧਰਮਾਂ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਦੇ ਲੋਕ ਮੱਥਾ ਟੇਕਦੇ ਹਨ ਜੀ। ਬਿਜਲੀ ਪਾਣੀ ਦਾ ਪ੍ਰਬੰਧ ਵੀ ਹੈ ਤੇ ਆਪਾਂ ਮੁੜ ਕੇ ਤੁਹਾਨੂੰ ਸੁਣਾਉਣੇ ਆ, ਜਿੱਥੇ ਉਰੇ ਇੱਕ ਟਿੱਲਾ ਵੀ ਬਣਿਆ ਹੋਇਆ, ਆਪਾਂ ਤੁਹਾਨੂੰ ਅੱਗੇ ਦੱਸਾਂਗੇ ਇਸ ਇਤਿਹਾਸ ਬਾਰੇ, ਜਿੱਥੇ ਲੋਕ ਕੋਈ ਆਪਣੇ ਪਰਨੇ, ਰੁਮਾਲਾਂ ਵੱਖ-ਵੱਖ ਜਗ੍ਹਾ ਤੇ।
ਹੋ ਠੀਕ ਹੈ ਜੀ,
ਆਜੋ ਤੁਹਾਨੂੰ ਸੁਣਾਉਂਦੇ ਆ।
ਜਮਾਂ ਚੱਕ ਲੈ ਵੀ ਸੇਵਾਦਾਰ ਵੀਰ ਜੋ ਕਿ ਮਾਈ ਮੈਸਰਖਾਨਾ ਦੇ ਮੰਦਿਰ ਤੇ ਸੇਵਾ ਨਿਭਾ ਰਹੇ ਨੇ ਦਿਨ ਰਾਤ ਲਗਾਤਾਰ। ਬਰੇਟਿਆਂ ਦੀ ਟੀਮ ਤੇ ਇੱਥੇ ਮਿੱਟੀ ਥੱਲੋਂ ਸੱਤ ਮੁੱਠੀਆਂ ਭਰ ਕੇ ਉੱਪਰ ਚੜਾਈ ਜਾਂਦੀ ਹੈ ਜੀ, ਜੋ ਕਿ ਸੰਗਤਾਂ ਆਪਣੇ ਪਰਿਵਾਰਾਂ ਦੇ ਸਮੇਤ ਮਾਤਾ, ਬਜ਼ੁਰਗ, ਬੱਚੇ ਪਹੁੰਚ ਰਹੇ ਨੇ ਜੀ ਅਤੇ ਮਿੱਟੀ ਉਰੇ ਮੱਥਾ ਟੇਕਿਆ ਜਾ ਰਿਹਾ। ਸੱਤ ਮੁੱਠੀਆਂ ਥੱਲੋਂ ਲਿਆ ਕੇ ਉਰੇ ਮਿੱਟੀ ਚੜਾਈ ਜਾਂਦੀ ਹੈ ਜੀ। ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਇਹ ਮਾਤਾ ਦਾ ਟਿੱਲਾ ਵੱਜਦਾ ਹੈ, ਜਿੱਥੇ ਸੰਗਤਾਂ ਥੱਲੋਂ ਸੱਤ ਮੁੱਠੀਆਂ ਮਿੱਟੀ ਦੀਆਂ ਲਿਆ ਕੇ ਉੱਪਰ ਚੜਾਉਂਦੀਆਂ ਨੇ, ਕੋਈ ਲਿਫਾਫੇ ਨਾਲ, ਕੋਈ ਕਿਸੇ ਤਰੀਕੇ ਨਾਲ, ਤਾਂ ਕਿ ਹੋਰਾਂ ਆਮ ਜਨਤਾ ਨੂੰ ਵੀ ਰੁਜ਼ਗਾਰ ਮਿਲਦਾ ਹੈ ਜੀ। ਉਰੋਂ ਥੱਲੇ ਤੁਸੀਂ ਦੇਖੀ ਹੈ ਜੋ ਵੀਡੀਓ ਤੇ ਵੱਖ-ਵੱਖ ਜਗ੍ਹਾ ਤੇ ਉਰੇ ਬੈਠੇ ਨੇ ਜੋ ਕਿ ਮਿਹਨਤ ਕਰਦੇ ਨੇ ਤੇ ਲਿਫਾਫੇ, ਮਿੱਟੀ ਜੋ ਵੀ ਸੰਗਤਾਂ ਪਹੁੰਚਦੀਆਂ ਨੇ, ਦਸ ਦਸ ਰੁਪਏ ਦੇ ਕੇ ਨਾਲੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਨਾ ਤੇ ਮਾਤਾ ਦੇ ਦਰਬਾਰ ਤੇ ਪਹੁੰਚਦੀਆਂ ਨੇ। ਚੱਲਦੇ ਆਪਾਂ ਟਿੱਲੇ ਤੋਂ ਹੇਠਾਂ ਹੋ ਰਹੇ ਹਾਂ, ਪਹੁੰਚਦੇ ਹਾਂ ਆਪਣੇ ਮਿੱਤਰਾਂ ਕੋਲੇ। ਬੋਲ ਮਾਤਾ ਰਾਣੀ ਕੀ ਜੈ। ਇੱਕ ਆਹ ਦੇਵੀਆਂ ਨੇ, ਬਾਬੇ ਬੈਠੇ ਨੇ। ਲੈ ਵੀ ਤੁਸੀਂ ਦੇਖ ਰਹੇ ਹੋ ਜੋ ਕਿ ਪਿਆਰੀ ਸੰਗਤ ਆ, ਬਹੁਤ ਹੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ।